ਡੂਮ ਵੀ ਇਹੋ ਜਿਹੇ ਜਿਨ੍ਹਾਂ ਨੂੰ ਕੁਝ ਕਹੀਏ ਤਾਂ ਵੀ ਮਾੜੇ, ਜੇ ਕੁਝ ਨਾ ਕਹੀਏ ਤਾਂ ਵੀ ਮਾੜੇ। ਰਾਮਚੰਦ, ਦੇਖ, ਨਾਨਕ ਤਪਾ ਆਇਆ ਕਿ ਨਹੀਂ?
ਹਜ਼ੂਰ, ਨਾਨਕ ਤਪਾ ਆ ਗਿਆ, ਨਾਨਕ ਤਪਾ ਆ ਗਿਆ।
<laughs> ਅਸੀਂ ਬੁਲਾਈਏ ਤੇ ਉਹ ਨਾ ਆਵੇ, ਇਹ ਕਿੱਦਾਂ ਹੋ ਸਕਦਾ ਏ?
ਹਜ਼ੂਰ, ਉਹ ਸਿੱਧਾ ਰਸੋਈ ਖਾਨੇ ਚਲਾ ਗਿਆ ਏ।
ਉਹ ਕੌਣ ਹੁੰਦਾ ਏ ਸਿੱਧਾ ਰਸੋਈ ਖਾਨੇ ਜਾਣ ਵਾਲਾ?
ਹਜ਼ੂਰ, ਉਹ ਕਹਿੰਦਾ ਮੈਂ ਭੋਜਨ ਪੱਕਦਾ ਵੇਖਣਾ ਚਾਹੁੰਦਾ ਹਾਂ।
ਉਹ ਕੌਣ ਹੁੰਦਾ ਏ ਭੋਜਨ ਪੱਕਦਾ ਵੇਖਣ ਵਾਲਾ?
ਹਜ਼ੂਰ, ਗਜ਼ਬ ਹੋ ਗਿਆ, ਹਜ਼ੂਰ, ਗਜ਼ਬ ਹੋ ਗਿਆ।
ਓਏ, ਕੀ ਹੋਇਆ ਏ? ਇੱਥੇ ਆ ਕੇ ਮਰ।
ਹਜ਼ੂਰ, ਬਾਬੇ ਨਾਨਕ ਨੇ ਸਾਡੇ ਮਾਲ ਪੂੜੇ ਚੋਂ ਲਹੂ ਤੇ ਭਾਈ ਲਾਲੋ ਦੇ ਕੋਦਰੇ ਦੀ ਰੋਟੀ ਚੋਂ ਦੁੱਧ ਕੱਢਿਆ ਹਜ਼ੂਰ, ਦੁੱਧ।
ਰਾਮਚੰਦ, ਤੂੰ ਆਪਣੀਆਂ ਅੱਖਾਂ ਨਾਲ ਵੇਖ ਕੇ ਆਇਆ?
ਜੀ ਹਜ਼ੂਰ।
ਰਾਮਚੰਦ, ਇਸ ਲਹੂ ਦਾ ਰੰਗ ਐਸ ਲਹੂ ਨਾਲ ਕਿਉਂ ਮਿਲਦਾ ਏ? ਕਿਉਂ ਮਿਲਦਾ ਏ ਰਾਮਚੰਦ? ਕਿਉਂ ਮਿਲਦਾ ਏ?
ਮੈਂ ਦੱਸਦਾ ਹਾਂ ਮਲਕ ਸਾਹਿਬ, ਇਸ ਲਹੂ ਦਾ ਰੰਗ ਇਸ ਲਹੂ ਨਾਲ ਕਿਉਂ ਮਿਲਦਾ ਏ? ਕਿਉਂਕਿ ਇਹ ਸਾਡਾ ਗਰੀਬਾਂ ਦਾ ਲਹੂ ਏ। ਜਦੋਂ ਅਸੀਂ ਜੇਠ ਹਾੜ ਦੀਆਂ ਧੁੱਪਾਂ ਵਿੱਚ ਖੇਤਾਂ ਵਿੱਚ ਕੰਮ ਕਰਦੇ ਹਾਂ, ਤਾਂ ਸਾਡਾ ਲਹੂ ਪਸੀਨਾ ਬਣ ਕੇ ਇਸ ਧਰਤੀ ਤੇ ਡਿੱਗਦਾ ਏ। ਤੇ ਇਸ ਧਰਤੀ ਤੇ ਜੋ ਅਨਾਜ ਪੈਦਾ ਹੁੰਦਾ ਏ, ਉਹ ਸਾਡਾ ਲਹੂ ਹੀ ਹੁੰਦਾ ਏ। ਤੇ ਜੇ ਉਹ ਅਨਾਜ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਨੂੰ ਦੇ ਦਈਏ, ਤਾਂ ਉਸ ਵਿੱਚੋਂ ਦੁੱਧ ਨਿਕਲਦਾ ਏ। ਪਰ ਜਦੋਂ ਤੁਹਾਡੇ ਜ਼ਾਲਮ ਅਹਿਲਕਾਰ ਸਾਡੇ ਕੋਲੋਂ ਉਹ ਅਨਾਜ ਜ਼ਬਰਦਸਤੀ ਖੋਹ ਲੈਂਦੇ ਨੇ, ਤਾਂ ਉਸ ਵਿੱਚੋਂ ਲਹੂ ਨਿਕਲਦਾ ਏ ਮਲਕ ਸਾਹਿਬ, ਲਹੂ ਨਿਕਲਦਾ ਏ। ਇਸੇ ਕਰਕੇ ਇਸ ਲਹੂ ਦਾ ਰੰਗ ਇਸ ਲਹੂ ਨਾਲ ਮਿਲਦਾ ਏ ਮਲਕ ਸਾਹਿਬ, ਕਿਉਂਕਿ ਸਾਡਾ ਲਹੂ ਏ, ਸਾਡਾ ਗਰੀਬਾਂ ਦਾ ਲਹੂ ਏ, ਸਾਡਾ ਕਿਸਾਨਾਂ ਦਾ ਲਹੂ ਏ, ਸਾਡਾ ਲਹੂ ਏ।
ਜ਼ਾਲਿਮ ਮੂਹਰੇ ਬੋਲਦਾ ਏ, ਹੱਕਾਂ ਦੇ ਲਈ ਖੌਲਦਾ ਏ। ਜਦ ਤੱਕ ਇੱਕ ਵੀ ਬੂੰਦ ਬਚੀ ਏ, ਵਹਿੰਦਾ ਰਹੂ ਸਾਡਾ ਲਹੂ, ਏ ਸਾਡਾ ਲਹੂ, ਏ ਸਾਡਾ ਲਹੂ, ਸਾਡਾ ਲਹੂ, ਏ ਸਾਡਾ ਲਹੂ, ਏ ਸਾਡਾ ਲਹੂ। ਆਓ।